ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਘੱਲ ਕਲਾਂ। ਘੱਲ ਕਲਾਂ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ। ਜਦੋਂ ਤੁਸੀਂ ਫਿਰੋਜ਼ਪੁਰ ਵਾਲੇ ਪਾਸਿਓਂ ਆ ਕੇ ਮੋਗੇ ਨੂੰ ਦੂਰੀ ਤੈਅ ਕਰਦੇ ਆ ਤੇ ਜਾਂ ਮੋਗੇ ਤੋਂ ਤੁਸੀਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਅੱਠ ਦਸ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਮਿੱਤਰੋ ਜਿਹੜਾ ਘੱਲ ਕਲਾਂ ਮੋਗੇ ਨੂੰ ਪਿੰਡ ਨੂੰ ਜਿਹੜੇ ਮੋਗੇ ਰੋਡ ਦੇ ਉੱਤੋਂ ਦੋ ਰਸਤੇ ਆਉਂਦੇ ਆ, ਇੱਕ ਤਾਂ ਪੁਲ ਦੇ ਥੱਲੋਂ ਦੀ ਆਉਂਦਾ ਵਾ ਤੇ ਜੇ ਆਪਾਂ ਕਿਲੋਮੀਟਰ ਅੱਗੇ ਜਾਂਦੇ ਆ ਤਾਂ ਮਿੱਤਰੋ ਚਰਸਤਾ ਮਿਲ ਜਾਂਦਾ, ਕੱਟ ਮਿਲ ਜਾਂਦਾ। ਉਸ ਕੱਟ ਤੋਂ ਵੀ ਸਿੱਧੀ ਸੜਕ ਜਿਹੜੀ ਘੱਲ ਕਲਾਂ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮਿੰਨੀ ਫਾਰਮ ਆ ਬਾਈ ਦਾ ਇਸ ਟਾਈਮ ਦੇ ਉੱਤੇ ਮਿੱਤਰੋ, ਚੰਗਾ ਫੋਕਸ ਬਰੀਡ ਦੇ ਉੱਤੇ ਕੀਤਾ ਹੋਇਆ ਬਾਈ ਹੁਣਾਂ ਨੇ। ਚੰਗੀ ਗਿਣਤੀ ਦੇ ਵਿੱਚ ਸੋਹਣੀਆਂ ਸੋਹਣੀਆਂ ਸੁਨੱਖੀਆਂ ਵਹਿੜਾਂ ਬਾਈ ਹੁਣਾਂ ਨੇ ਤਿਆਰ ਕੀਤੀਆਂ ਹੋਈਆਂ ਮਿਹਨਤ ਦੇ ਨਾਲ ਮਿੱਤਰੋ। ਪਿੱਛੇ ਹੀਫਰ ਆ ਜਿਹੜੇ ਉਹ ਬਾਈ ਹੁਣੀ ਮਿਹਨਤ ਦੇ ਨਾਲ ਚੰਗੀ ਬਰੀਡ ਦੇ ਤਿਆਰ ਕਰਦੇ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਦੋ ਜਾਨਵਰ ਆਪਣੇ ਫਾਰਮ ਦੀ ਮੌਜੂਦਗੀ, ਆਪਣੇ ਫਾਰਮ ਦੀ ਥਾਂ ਵੇਖਦੇ ਹੋਏ ਬਾਈ ਹੁਣਾਂ ਨੇ ਵਿਕਾਊ ਲਾਏ ਆ ਮਿੱਤਰੋ। ਇਹਨਾਂ ਦੋਵਾਂ ਜਾਨਵਰਾਂ ਦੀ ਡਿਟੇਲ, ਦੋਵਾਂ ਜਾਨਵਰਾਂ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹੋਏ ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਠੀਕ ਹੈ ਤੁਸੀਂ?
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ, ਕਿਰਪਾ ਮਾਲਕ ਦੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਨਾਮ ਵੀਰੇ ਮੇਰਾ ਮਨਪ੍ਰੀਤ ਸਿੰਘ ਮਣੀ।
ਮਨਪ੍ਰੀਤ ਸਿੰਘ।
ਹਾਂਜੀ।
ਅੱਛਾ ਮਨਪ੍ਰੀਤ ਬਾਈ, ਫਿਰ ਕਿਵੇਂ ਆ ਜਾਨਵਰ ਸੈੱਟ ਆ ਸਾਰੇ?
ਹਾਂ ਵਧੀਆ ਵੀਰੇ, ਕਿਰਪਾ ਮਾਲਕ ਦੀ।
ਦੁੱਧ ਦਾ ਕੰਮ ਸੈੱਟ ਆ ਬਾਈ?
ਹਾਂ ਵਧੀਆ ਵਧੀਆ, ਬਹੁਤ ਵਧੀਆ।
ਵਧੀਆ ਕਮਾਈ ਆਈ ਜਾਂਦੀ ਆ?
ਵਧੀਆ ਕਮਾਈ ਹੈ ਬਾਈ, ਹਾਂ ਸੈਟਿੰਗ, ਹਾਂ।
ਸੈਟਿੰਗ ਆ ਵੀਰੇ? ਚਲੋ ਸ਼ੁਕਰ ਆ, ਮਤਲਬ ਖਰਚਾ ਕੱਢੀ ਜਾਂਦੀ ਹੈ ਕੁੱਲ ਮਿਲਾ।
ਖਰਚਾ ਹਾਂ ਵਧੀਆ ਵਧੀਆ ਬਾਈ।
ਮਤਲਬ ਹੁਣ ਤੇਰਾ ਫਿਰ ਇਹ ਮਤਲਬ ਪਿੱਛੇ ਵੱਛੀਆਂ ਹੀ ਤਿਆਰ ਕਰਦਾ ਪਿਆ ਵਾ, ਮਤਲਬ ਚੰਗੀ ਬਰੀਡ ਦੇ ਟੌਪ ਦੇ ਵਿੱਚ।
ਹਾਂ ਵੱਛੀਆਂ ਤਿਆਰ ਕਰਦੇ ਬਾਈ। ਚੰਗੀ, ਹਾਂ ਹਾਂ ਬਾਈ।
ਕਿੰਨੇ ਕਿਹੜਾ ਸੀਮਨ ਵੱਧ ਵਰਤ ਰਿਹਾ ਇਸ ਟਾਈਮ ਦੇ ਉੱਤੇ?
ਸੀਮਨ ਬਈ ਡੈਨਮਾਰਕ ਦਾ ਵੀ ਵਰਤਿਆ ਵਾ, ਅਰਮਾਡਾ ਦਾ ਵੀ ਹੈਗਾ ਵਾ ਆਪਣਾ ਵਰਤਿਆ, ਕਈ ਲਾਏ ਹੋਏ ਸੀਮਨ ਆਪਣੇ।
ਠੀਕ ਹੈ ਵੀਰੇ।
ਤੇ ਇੱਕ ਹੋਰ ਹੁਣ ਐਤਕੀ ਭਰਿਆ ਸੀਗਾ,
ਕਿਹੜਾ ਗਰਨੈਰੋ ਪਤਾ ਕੀ ਹੈ ਜਿਹੜਾ ਕਹਿੰਦਾ ਬਈ ਫੈਰੋ।
ਉਹ ਨਹੀਂ ਉਹ ਸੀਗਾ ਫੈਰੋ। ਹਾਂਜੀ
ਅੱਛਾ ਵੀਰੇ, ਫਿਰ ਉਹ ਮੰਨ ਲਾ ਜਿਵੇਂ ਤੂੰ ਸੈਕਸਡ ਸੀਮਨ ਵਰਤ ਵਰਤਦਾ ਕਿ ਨਾਰਮਲ ਸੈਕਸਡ ਸੀਮਨ?
ਹਾਂਜੀ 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 ਬਾਈ।
ਫਾਇਦਾ ਤਾਂ ਸੈਕਸਡ ਸੀਮਨ ਦੇ ਵਿੱਚ ਹੀ ਹੈ। ਜੇ ਆਪਦਾ ਸਾਲ ਬਚਾਉਣਾ ਹਨਾ ਜਾਂ ਮੰਨ ਲਾ ਆਪਦਾ ਸੂਆ ਬਚਾਉਣਾ ਤਾਂ ਫਿਰ ਸੈਕਸਡ ਸੀਮਨ ਵਰਤਣ ਦਾ ਫਾਇਦਾ।
ਹਾਂਜੀ। ਸੂਆ ਬਚਾਉਣਾ, ਹਾਂ ਹਾਂ ਬਾਈ, ਸਹੀ ਗੱਲ ਹੈ
ਹੂੰ। ਅੱਛਾ ਮਨਪ੍ਰੀਤ ਬਈ, ਇੱਕ ਗੱਲ ਹੋਰ ਆ, ਕਿੰਨੇ ਦੁੱਧ ਵਾਲੀਆਂ ਹੁਣ ਤੱਕ ਤੇਰੇ ਕੋਲ ਵਹਿੜਾਂ ਆ ਗਈਆਂ ਟੌਪ?
ਵੀਰੇ। ਮੇਰੇ ਕੋਲ ਤੀਹ ਤੋਂ ਪੈਂਤੀ ਲੀਟਰ ਵਾਲੀਆਂ
ਤੀਹ ਤੋਂ। ਜਿਹੜੀਆਂ ਹੁਣ ਘਰੇ ਵੱਛੀਆਂ ਜਿਵੇਂ ਤੇਰੀਆਂ ਪਲੂਣ ਸੂਈਆਂ, ਕਿੰਨੇ ਕਿੰਨੇ ਦੁੱਧ
ਪਲੂਣ ਆ ਬਈ, ਉਹ ਤੀਹ ਤੀਹ ਅਠਾਈ ਅਠਾਈ ਤੀਹ ਤੀਹ ਲੀਟਰ ਪਲੂਣ ਕੱਢੀ ਜਾਂਦੀਆਂ।
ਪਲੂਣ ਕੱਢੀ ਜਾਂਦੀਆਂ?
ਹਾਂ ਨਵਾਂ ਹਾਣਾ ਹਾਂ ਹਾਂ ਬਈ।
ਨਾਲੇ ਨਵਾਂ ਹਾਣ ਆ, ਮੰਨ ਲਾ ਬਿਮਾਰੀ ਵੀ ਘੱਟ ਕਵਰ ਕਰਦੀ ਹੋਣੀ। ਹੂੰ, ਠੀਕ ਆ ਬਾਈ। ਹਜੇ ਤੇਰਾ ਸ਼ੈੱਡ ਆ ਟੀਨਾ ਥੋੜੀਆਂ ਜਿਹੀਆਂ ਨਾ।
ਹਾਂ ਬਈ, ਥੋੜਾ ਇਹ ਤਾਂ ਜਗ੍ਹਾ ਦੀ ਪ੍ਰੋਬਲਮ ਕਰਕੇ ਆ, ਜਾਨਵਰ ਥੋੜੇ ਜ਼ਿਆਦਾ ਕਰਕੇ, ਜਗ੍ਹਾ ਦਾ ਪ੍ਰੋਬਲਮ ਕਰਕੇ ਹੀ ਥੋੜੇ ਜਾਨਵਰ ਖੁੱਲੇ ਡੁੱਲੇ ਹੁਣ ਤੁਹਾਨੂੰ ਪਤਾ ਫਿਰ ਹੋਰ ਫਰਕ ਪੈਂਦਾ ਨਾ ਇਹ ਚੀਜ਼ ਦਾ।
ਹੂੰ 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 ਫਿਰ ਸੌਖਾ ਹੋ ਜਾਂਦਾ।
ਹਾਂਜੀ, ਜਗ੍ਹਾ ਦੀ ਪ੍ਰੋਬਲਮ ਕਰਕੇ।
ਹੂੰ, ਚਲੋ ਹੌਲੀ ਹੌਲੀ ਮਿਹਨਤ ਜਾਰੀ ਰੱਖੀ, ਦੋ ਸਾਲਾਂ ਦਾ ਟੀਚਾ ਹੋਰ ਆ।
ਹਾਂਜੀ ਹਾਂਜੀ ਹਾਂਜੀ
ਮੰਨ ਲਾ ਥੱਲੇ ਉੱਤੇ ਥੱਲੇ ਫਾਰਮ ਕਰ ਲਈ, ਉੱਚੇ ਰੈਸ਼ ਕਰ ਲਈ ਹਨਾ।
ਹਾਂਜੀ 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 ਹਾਂਜੀ
ਹੂੰ। ਅੱਛਾ ਮਨਪ੍ਰੀਤ, ਆਪਾਂ ਹੁਣ ਆਹ ਗਾਂ ਤੋਂ ਸ਼ੁਰੂ ਕਰਦੇ ਆ, ਵੱਡੀ ਵੈੜ ਤੋਂ। ਇਹ ਕਿੰਨਵਾਂ ਸੂਆ ਸੁੰਦੀ ਹੈ ਵੀਰੇ?
ਹਾਂਜੀ ਬਾਈ ਜੀ। ਇਹ ਬਈ ਤੀਜੇ ਸੂਏ ਸੂਣਾ ਇਹਨੇ।
ਤੀਜੇ ਸੂਏ ਸੂਣਾ ਇਹਨੇ ਹੈ।
ਹਾਂ ਇਹਦਾ ਥੋੜਾ ਜਿਹਾ ਪੱਕਾ ਕਰਕੇ ਫਰਸ਼ ਦਾ ਉਹਦਾ ਥੋੜਾ ਜਿਹਾ ਕਰਦੀ ਆ।
ਹਾਂ, ਇਧਰਲੇ ਪੈਰ ਦਾ ਕਰਦੀ ਹੈ ਨਾ,
ਹਾਂ ਪੈਰ ਦਾ ਉਹ ਆਉਣਾ ਪੈਰ ਬਣਾਉਣ ਵਾਲੇ ਨੇ।
ਪੈਰ ਬਣਾਉ ਉਹਦਾ ਹੋ ਜਾਊਗਾ ਸੈੱਟ।
ਹਾਂਜੀ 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 ਹਾਂਜੀ।
ਗਾਂ ਦੇ ਵਿੱਚ ਇਹ ਦਿੱਕਤ ਆਮ ਹੀ ਆਉਂਦੀ ਆ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸ ਮਨਪ੍ਰੀਤ ਬਾਈ, ਕਿੰਨੇ ਦਿਨ ਪਏ ਇਹਦੇ ਵੀਰੇ?
ਇਹ ਵੀਰੇ ਪੰਦਰਾਂ ਕੁ ਦਿਨ ਪਏ ਆ ਇਹਦੇ।
ਪੰਦਰਾਂ ਦਿਨ ਪਏ ਆ ਹਜੇ।
ਹਾਂਜੀ।
ਕਿੰਨਾ ਦੁੱਧ ਤੂੰ ਚੋਂਦਾ ਰਿਹਾ ਮਨਪ੍ਰੀਤ ਬਾਈ ਇਹਦੇ ਤੋਂ?
ਇਹ ਤੇ ਵੀ ਤੀਹ ਤੋਂ ਪੈਂਤੀ ਲੀਟਰ ਆਪਾਂ ਚੋਇਆ ਹੋਇਆ।
ਇਹ ਗੱਲ ਤੁਹਾਨੂੰ ਤਿਆਰੀ ਤਾਂ ਬਹੁਤ ਚੰਗੀ ਕਰਦੀ ਹੋਣੀ ਆ।
ਹਾਂਜੀ। ਹਾਂ, ਬਹੁਤ ਵਧੀਆ। ਹਜੇ ਤਾਂ ਬਈ ਆਹ ਵੇਖ ਲਓ ਵਲ ਕਿੰਨੇ ਪਏ ਆ, ਹਜੇ ਤਾਂ ਕਰਨੀ ਤਿਆਰ।
ਹੂੰ, ਮਾਰਾ ਝੋਲ ਖਾਲੀ ਆ ਹਜੇ ਤਾਂ, ਮੌਕੇ ਤੇ ਪੂਰੀ ਫਿਟਨੈਸ ਬਣ ਜੂਗੀ ਨਾ।
ਹਾਂ, ਝੋਲੀ ਖਾਲੀ ਆ ਬਈ, ਪੂਰੀ ਫਿੱਟ ਬਣੂਗੀ। ਹਾਂਜੀ ਹਾਂਜੀ।
ਹੂੰ, ਅੱਛਾ, ਸੂਆ ਤੀਜਾ ਸੁੰਦੀ ਆ।
ਤੀਜਾ ਸੂਆ ਸੂੰਦੀ।
ਇਹਦੇ ਕਿਹੜਾ ਸੀਮਨ ਵਰਤਿਆ ਹੋਇਆ ਵੀਰੇ?
ਇਹਦੇ ਵੀਰੇ ਡੈਨਮਾਰਕ ਦਾ ਟੀਕਾ।
ਟੈਨ ਡੈਨਮਾਰਕ ਸੈਕਸ਼ਨ ਹੀ ਲੱਗਾ ਹੋਇਆ
ਹਾਂਜੀ, ਚਾ ਹਾਂਜੀ ਚਾਲੀ ਇੱਕ ਸਤਾਈ ਦਾ।
ਚਾਲੀ ਇੱਕ ਸਤਾਈ ਦਾ।
ਹਾਂਜੀ।
ਅੱਛਾ ਮਨਪ੍ਰੀਤ, ਇੱਕ ਗੱਲ ਹੋਰ ਆ, ਚੋਣ ਚਾਣ ਕਿਵੇਂ ਲੱਗਾ?
ਜਮਾ ਪੋਲਾ ਬਈ, ਜਦੋਂ ਮਰਜ਼ੀ ਬਹਿ ਜੇ, ਕੋਈ ਹਿਲਦਾ ਨਹੀਂ, ਕੋਈ ਨਿਆਣਾ ਨਹੀਂ।
ਠੀਕ ਹੈ, ਮੈਂ ਤੂੰ ਤਾਂ ਵੈਸੇ ਠੀਕ ਆ, ਮਸ਼ੀਨ ਵੀ ਮਤਲਬ ਦੋਵੇਂ ਚਵਾਈਆਂ ਕਰਾਉਂਦੀ ਆ।
ਮਸ਼ੀਨ ਤੇ ਲਾ ਲਓ, ਹੱਥੀਂ ਚੋਲੋ, ਕੋਈ ਨਿਆਣਾ ਵੀ ਨਹੀਂ। ਹਾਂ, ਜਿਵੇਂ ਮਰਜ਼ੀ ਚਲੋ।
ਠੀਕ ਆ ਬਾਈ।
ਹਾਂਜੀ।
ਹਾਂ, ਕਈ ਵਾਰੀ ਐਂ ਦਿੱਕਤ ਹੁੰਦੀ ਨਾ ਵੀ ਮੰਨ ਲਾ ਜਿਹੜੀ ਗਾਂ ਮਸ਼ੀਨ ਤੇ ਲੱਗੀ ਉਹ ਹੱਥੀਂ ਚਵਾਈ ਕਰਨ।
ਨਾ ਨਾ ਬਈ, ਇਹ ਗਾਰੰਟੀ ਹੋਊਗੀ, ਜਦੋਂ ਮਰਜ਼ੀ ਬਹਿ ਜਾਓ, ਭਾਵੇਂ ਮਸ਼ੀਨ ਲਾਉਣੀ ਹੈ ਤਾਂ ਵੀ ਨਹੀਂ ਨਿਆਣਾ, ਜੇ ਹੱਥੀਂ ਚੋਨੇ ਤਾਂ ਵੀ ਨਹੀਂ।
ਠੀਕ ਆ ਬਾਈ। ਹੂੰ, ਇਹ ਤਾਂ ਐ ਹੁੰਦਾ ਨਾ ਮਨਪ੍ਰੀਤ, ਜਿੰਨੇ ਇੱਕ ਅੱਧੀ ਗਾਂ ਰੱਖਣੀ ਚਵਾਈ ਤਾਂ ਉਹਨੇ ਹੱਥੀਂ ਕਰਨੀ, ਜਿਹਨੇ ਪੰਜ ਸੱਤ ਗਾਈਆਂ ਰੱਖੀਆਂ ਉਹਨੇ ਤਾਂ ਤਕਰੀਬਨ ਮਸ਼ੀਨ ਹੀ ਵਰਤਦਾ ਉਹਦਾ।
ਹਾਂ, ਨਹੀਂ, ਇਹ ਦੋਨੇ ਹੱਥੀਂ ਬਹਿ ਸਕਦੇ ਆਪਾਂ, ਦੋਨੇ ਹੱਥੀਂ ਬਹਿ ਆਹੀ ਚੋਈ ਹੋਈ ਆ, ਦੋਨੇ ਪਾਸੇ ਬਹਿ ਕੇ।
ਠੀਕ ਆ ਬਾਈ, ਓਕੇ ਜੀ।
ਜਦੋਂ ਮੰਨ ਲਾ ਤਾਜ਼ੀ ਸੂੰਦੀ ਆ ਨਾ, ਉਦੋਂ ਦੋਨੇ ਹੱਥ ਬਹਿ ਕੇ ਦੋਨੇ ਪਾਸੇ ਚੋਈ ਹੋਈ ਆ ਵੀ ਉਦੋਂ ਬਾਅਦ।
ਜੀ ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਹੋਣਾ ਨਾ ਬਾਈ, ਤਿਆਰੀ ਬਹੁਤ ਜ਼ਬਰਦਸਤ ਕਰਦੀ ਹੈ।
ਹਾਂਜੀ। ਬਹੁਤ ਬਹੁਤ ਵਧੀਆ ਕਰਦੀ ਵੀ, ਬਹੁਤ ਵਧੀਆ ਹੈ।
ਹੂੰ, ਅੱਛਾ, ਕੀ ਰੇਟ ਰਹੂਗਾ ਮਨਪ੍ਰੀਤ ਬਾਈ ਇਹਦਾ?
ਵੇਖ ਲਓ ਕਿੰਨੀ ਆਰਡਰ ਦੀ ਪਈ ਹੈ। ਰੇਟ ਆਪਾਂ ਬਾਈ ਫੋਨ ਤੇ ਕਰ ਲਾ।
ਠੀਕ ਹੈ, ਤੋਰੀ ਮਨਪ੍ਰੀਤ ਮਾੜੀ ਜੀ ਤੋਰ ਦੇ ਇਹਨੂੰ ਵੀਰੇ, ਕਲੀਅਰ ਕਰ ਦਈਏ।
ਹਾਂਜੀ।
ਲੈ ਵੀ ਮਿੱਤਰੋ, ਇਧਰਲਾ ਪੈਰ ਆ ਜਿਹੜਾ ਮੰਨ ਲਾ ਤੁਸੀਂ ਦੇਖਦੇ ਪਏ ਵੀਰ ਵਾਲੀ ਸਾਈਡ ਜਿੱਧਰ ਨੂੰ ਵੀਰ ਆ ਤੁਹਾਨੂੰ ਦੇਖੂਗਾ। ਹਾਂ ਵੇਖੋ, ਪੈਰ ਵਿਚਾਰੀ ਮਾੜਾ ਜਿਹਾ ਪੱਕਾ ਬਣਾਉਂਦੀ ਆ, ਹੋਰ ਗੱਲ ਕੋਈ ਨਹੀਂ। ਤੇ ਵਜਨ ਆ ਨਾ ਉੱਤੇ ਇੱਕ ਐਵੇਂ ਨਾ ਮਨਪ੍ਰੀਤ ਬਾਈ ਸੂਣ ਵਾਲੀ ਕਰਕੇ ਵੀ ਥੋੜਾ ਜਿਹਾ ਹੂੰ ਵਜਨ ਅਸਕਰ।
ਹਾਂ, ਹੋ ਜਾਂਦਾ ਬਈ ਵਜਨ, ਤੁਹਾਡੇ ਸਾਹਮਣੇ ਗਾਂ ਵੱਡੀ ਕਰਕੇ ਵਜਨ ਬਹੁਤ ਜ਼ਿਆਦਾ।
ਹਾਂ, ਆਵੇ ਕੱਚੇ ਤੇ ਕਿੱਡੀ ਸੋਹਣੀ ਤੋਰ ਤੋਰੀ, ਕੱਚੇ ਤੇ ਮਾੜਾ ਕੱਚੇ ਤੇ ਵੇਖ ਲੈ ਤੋਰ ਕਿੱਡੀ ਸੋਹਣੀ ਕਰ ਗਈ ਆ। ਲੈ ਆਹ ਵੇਖ ਲਓ ਮਿੱਤਰੋ, ਉਹੀ ਤੋਰ ਗਾਂ ਦੀ ਹੁਣ। ਬਸ ਠੀਕ ਆ ਬਣਦੇ ਵੀਰੇ। ਅੱਛਾ ਮਨਪ੍ਰੀਤ ਬਾਈ, ਚਾਰ ਹੀ ਵੱਧ ਵਰਤਦਾ ਫਿਰ ਸਾਈਲਜ ਪਾਉਂਦਾ, ਸਾਈਲਜ ਆਪਦਾ ਤਿਆਰ ਕਰਦਾ ਕਿ ਮੁੱਲ ਦਾ?
ਹਾਂ, ਸਾਈਲੇਜ ਪਾਉਂਦੇ ਬਈ ਆਪਾਂ। ਆਪਦਾ ਆਪਦਾ ਬਈ ਆਪਦਾ।
ਆਪਦਾ ਤਿਆਰ ਕਰਦਾ। ਠੀਕ ਆ ਬਾਈ, ਓਕੇ।
ਆ ਜਾ ਪੁੱਤ।
ਹੁਣ ਫਿਰ ਐਤਕੀ ਕਿਹੜੀ ਮੱਕੀ ਬੀਜੀ ਹੋਈ ਬਾਈ?
ਐਤਕੀ ਵੀਰੇ ਇਕਾਨਵੇਂ ਜ਼ੀਰੋ ਅੱਠ ਬੀਜੀ ਆ, ਬਾਕੀ ਕਣਕ ਵਾਲੀ ਹਜੇ ਬੀਜਣੀ ਆ ਜੀ, ਕਣਕ ਵੱਢ ਕੇ।
ਇਕਾਨਵੇਂ ਜ਼ੀਰੋ ਅੱਠ। ਠੀਕ ਆ, ਚੰਗਾ ਕਰਦਾ ਬਾਈ ਕਿ ਇਹ ਠੀਕ ਹੀ ਆ?
ਹਾਂਜੀ।
ਚੰਗੀ ਨਿਖਰੀ ਆ ਮੱਕੀ।
ਹਾਂ, ਇਹ ਬੀਜੀ ਥੋੜੇ ਦਿਨ ਹੀ ਹੋਏ।
ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦਾ ਰੇਟ ਫੋਨ ਦੇ ਉੱਤੇ ਤੈਅ ਕਰਾਂਗੇ। ਇਹ ਕਿੰਨਵਾਂ ਸੂਆ ਸੁੰਦੀ ਆ ਬ੍ਰਦਰ?
ਇਹਨੇ ਵੀ ਤੀਜਾ ਹੀ ਸੂਣਾ ਬਈ।
ਇਹਨੇ ਵੀ ਤੀਜਾ ਹੀ ਸੂਣਾ।
ਹਾਂਜੀ।
ਇਹਦੇ ਕਿੰਨੇ ਦਿਨ ਬਾਕੀ ਆ?
ਇਹਦੇ ਪੰਜਾਂ ਕੁ ਦਿਨਾਂ ਦਾ ਫਰਕ ਆ ਬਈ, ਇਹ ਵੀਹ ਕੁ ਦਿਨ ਲਊਗੀ।
ਇਹ ਵੀਹ ਦਿਨ। ਇਹ ਕੀ ਦੁੱਧ ਦਾ ਰਿਕਾਰਡ ਰਿਹਾ ਬਾਈ?
ਹਾਂਜੀ। ਇਹਦਾ ਤੀਹ ਲੀਟਰ ਚ ਹੋਇਆ ਹੋਇਆ ਬਈ, ਅਠਾਈ ਸਤਾਈ ਤੀਹ, ਹੱਦ ਤੀਹ।
ਇਹ ਇਹ ਫਿਟਿੰਗ ਵਾਲਾ ਲੇਵਾ ਪੂਰਾ ਤਿਆਰ।
ਇਹ ਇਹਦਾ ਪੂਰਾ ਫਿਟਿੰਗ ਵਾਲਾ, ਜਦੋਂ ਮੰਨ ਲਾ ਤਿਆਰ ਹੁੰਦੀ ਆ, ਪੂਰੀ ਫਿੱਟ ਹੋ ਕੇ ਤਿਆਰ ਹੁੰਦੀ ਆ।
ਹਾਂ ਹਾਂ ਠੀਕ ਆ ਵੀਰੇ, ਕਰੀਏ। ਇਹ ਵੀ ਤੀਜਾ ਸੂਈ ਆ ਹੈ।
ਹਾਂ, ਤੀਜਾ ਸੂਆ ਸੂੰਦੀ, ਪੂਰੀ ਫਿੱਟ ਫਿੱਟ ਲੇਵਾ।
ਹੂੰ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਕਰਮ ਵਾਲਾ।
ਮੈਂ ਕਹਿੰਦਾ ਪੂਰਾ ਬਈ, ਮਸ਼ੀਨ ਲਾ ਲਓ ਭਾਵੇਂ ਹੱਥੀਂ ਚੋਲੋ, ਖੁੱਲਾ ਡੁੱਲਾ।
ਹੂੰ, ਵੀ ਕਹਿਣ ਤੋਂ ਭਾਵੇਂ ਆ ਵੀ ਜਿਹੜੇ ਭਰਾ ਨੇ ਨਵੇਂ ਬੰਦੇ ਨੇ ਫਾਰਮ ਕਰਨਾ, ਘਰੋਂ ਗਾਈਆਂ ਲੈ ਸਕਦਾ ਹਨਾ ਮੰਨ ਲਾ।
ਹਾਂਜੀ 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 ਬਈ ਹਾਂਜੀ।
ਠੀਕ ਆ। ਇਹਦੇ ਕਿਹੜਾ ਸੀ ਸੀਮਨ ਲਵਾਤਾ ਐਤਕੀ ਬਾਈ?
ਇਹਦੇ ਵੀ ਉਹੀ ਆ ਬਈ।
ਇੱਕੋ ਵਰਤਿਆ ਹੋਇਆ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਅੱਛਾ, ਇਹਦਾ ਰੇਟ ਬਾਈ ਫਿਰ ਹੋਵੇ ਫੋਨ ਦਾ ਵੀ ਕੱਚੀਆਂ ਗਾਈਆਂ ਤੇਰਾ ਮਨ ਇਹ ਜੇ ਕੋਈ ਪੰਜ ਸੱਤ ਦਿਨ ਖੜ ਗਈਆਂ ਫਿਰ ਰੇਟ ਹੋਰ ਹੋਊਗਾ।
ਫੋਨ ਤੇ ਹੀ ਦੋਨਾਂ ਦਾ ਰੇਟ ਆਪਾਂ ਫੋਨ ਤੇ ਕਰ ਲਾਂਗੇ ਬਈ। ਹਾਂ, ਕਾਈਆਂ ਕੱਚੀਆਂ। ਹਾਂਜੀ ਹਾਂਜੀ ਹਾਂਜੀ, ਰੇਟ ਉਹ ਹਿਸਾਬ ਨਾਲ।
ਕੱਢੀ ਵੀਰੇ ਮੜੇ ਤੋਰੀ ਇਹਨੂੰ ਵੀ। ਲੈ ਵੀ ਮਿੱਤਰੋ, ਹਜੇ ਗਾਈਆਂ ਕੱਚੀਆਂ, ਇਹ ਵੀਹਾਂ ਦਿਨਾਂ ਦੀ ਤੇ ਉਹ ਪੰਦਰਾਂ ਦਿਨਾਂ ਦੀ। ਗਾਂ ਹਮੇਸ਼ਾ ਫਾਰਮ ਦੇ ਵਿੱਚੋਂ ਜੇ ਖਰੀਦਣੀ ਆ ਨਾ, ਤੇ ਕੱਚੀ ਗਾਂ ਖਰੀਦਣ ਦੇ ਵਿੱਚ ਫਾਇਦਾ ਰਹਿੰਦਾ, ਕਿਉਂਕਿ ਗਾਂ ਘਰ ਕਰ ਜਾਂਦੀ ਆ, ਗਾਂ ਜਾ ਕੇ ਆਪਦਾ ਰੁਤਬਾ ਬਣਾ ਲੈਂਦੀ ਆ, ਗਾਂ ਨੂੰ ਆਪਦਾ ਬਹਿਣ, ਕਿਉਂਕਿ ਗਾਂ ਹਮੇਸ਼ਾ ਥਾਂ ਆਪਦਾ ਜ਼ਰੂਰ ਭਾਲਦੀ ਹੁੰਦੀ ਆ ਵੀ ਮੈਂ ਰਹਿਣਾ ਜਿੱਥੇ ਉਹ ਸੇਫਟੀ ਆ, ਥਾਂ ਕਿਵੇਂ ਦੀ ਦਿੱਕਤ ਆ। ਆਪਣੇ ਨਾਲੋਂ ਸਿਆਣੇ ਆ ਜਾਨਵਰ ਮਿੱਤਰੋ, ਇਹ ਗੱਲ ਨੋਟ ਰੱਖਿਆ ਜੇ। ਵੇਖੋ ਮਿੱਤਰੋ ਕਿਹਨਾਂ ਦੀ। ਹੂੰ, ਚੋਣ ਚਾਣ ਤਾਂ ਫਿਰ ਚੰਗਾ ਹੋਊਗਾ ਨਾ ਬਾਈ?
ਹਾਂ ਹਾਂ ਬਈ ਹਾਂ, ਵਧੀਆ ਪੂਰੀ।
ਹੂੰ, ਅੱਛਾ ਮਨਪ੍ਰੀਤ, ਇੱਕ ਗੱਲ ਹੋਰ ਆ ਵੀਰੇ, ਜਿਵੇਂ ਤੇਰੇ ਕੋਲ ਪਿਛਲੇ ਸੂਏ ਦੀ ਤਿਆਰੀ ਤੂਰੀ ਦੇ ਜੇ ਕਿਸੇ ਨੇ ਅੱਜ ਕੱਚੀਆਂ ਖਰੀਦਣੀਆਂ, ਵੀਡੀਓ ਹੋਊਗੀ ਕਿ ਨਹੀਂ ਹੋਣੀ?
ਹਾਂਜੀ।
ਨਹੀਂ, ਵੀਡੀਓ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ।
ਨਹੀਂ ਹੋਣੀ ਗ੍ਰਾਫੀ ਹੈ ਨਾ, ਅਗਲਾ ਕਈ ਵਾਰੀ ਹੁੰਦਾ ਵੀ ਤਿਆਰੀ ਵੇਖ ਲੈਂਦਾ, ਫਿਰ ਕੱਚੀ ਖਰੀਦ ਲੈਂਦਾ ਵੀਰੇ।
ਹਾਂਜੀ ਹਾਂ ਹਾਂਜੀ, ਫੋਨ 'ਤੇ ਕਰਾਂਗੇ।
ਅੱਛਾ, ਇਹਦਾ ਰੇਟ ਵੀ ਫੋਨ ਦੇ ਉੱਤੇ ਤੇ ਹੁੰਦਾ ਹੀ ਫੋਨ ਤੇ। ਸੂਆ ਦੋਵੇਂ ਤੀਜਾ ਤੀਜਾ ਹਨਾ, ਤੇ ਦੋਵਾਂ ਦੇ ਇੱਕੋ ਹੀ ਸੀਮਨ ਜਿਹੜਾ ਵਰਤਿਆ ਹੋਇਆ।
ਹਾਂਜੀ, ਤੀਜਾ ਸੂਆ। ਹਾਂਜੀ ਹਾਂਜੀ ਹਾਂਜੀ, ਚਾਲੀ ਇੱਕ ਸਤਾਈ।
ਡੈਨਮਾਰਕ ਦਾ ਕਿਹੜਾ ਸੀਗਾ? ਚਾਲੀ ਇੱਕ ਸਤਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੈਕਸ ਦੀ ਵਰਤੇ ਹੋਏ ਦੋਵਾਂ ਦੇ। ਠੀਕ ਹੈ ਬਾਈ। ਅੱਛਾ, ਮੈਨੂੰ ਮਨਪ੍ਰੀਤ ਨੰਬਰ ਦੱਸੀ ਕਰ ਦੇ ਵੀਰੇ।
ਉਨਾਸੀ ਸੱਤ ਸੌ ਅਠੱਤੀ ਪੈਂਹਠ ਦੋ ਸੌ ਬਿਆਲੀ,
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਉਨਾਸੀ ਸੱਤ ਸੌ ਅਠੱਤੀ ਪੈਂਹਠ ਦੋ ਸੌ ਬਿਆਲੀ।
ਜੀ ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਤੁਸੀਂ ਮਿੱਤਰੋ ਗੱਲਬਾਤ। ਪਿੰਡ ਜਿਹੜਾ ਹੈਗਾ ਵਾ ਘੱਲ ਕਲਾਂ ਤੇ ਜ਼ਿਲ੍ਹਾ ਹੈਗਾ ਵਾ ਬਾਈ ਨੂੰ ਮੋਗਾ। ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।